ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਜੀ, ਬੇਨਤੀ ਇੱਦਾਂ ਸੀਗੀ ਵੀ 2 ਕੁ ਦਿਨ ਹੋਏ ਪਿਛਲੇ ਪਿੰਡ, 2 ਕੁ ਦਿਨ ਹੋਏ ਨਾ ਪਿੰਡ ਸ਼ਾਮਗੜ੍ਹ ਡਿਸਟ੍ਰਿਕਟ ਕਰਨਾਲ ਦੇ ਵਿੱਚ ਜਗਰਾਤਾ ਹੋਇਆ ਸੀਗਾ ਜੀ ਗੁਰੂ ਘਰ ਦੇ ਵਿੱਚ। ਤੇ ਗੁਰੂ ਘਰ ਦੇ ਵਿੱਚ ਜਗਰਾਤਾ ਹੋਇਆ ਸੀਗਾ ਤੇ ਉਹਦੀਆਂ ਵੀਡੀਓ ਅਪਲੋਡ ਹੋ ਗਈਆਂ ਸੀਗੀਆਂ। ਤੇ ਬਾਬਾ ਜੀ, ਉਹਦੀਆਂ ਵੀਡੀਓ ਅਪਲੋਡ ਹੋਈਆਂ, ਉਹ ਵਾਇਰਲ ਹੋ ਗਈਆਂ। ਵਾਇਰਲ ਹੋਣ ਤੋਂ ਬਾਅਦ ਜੀ ਸੰਗਤ ਨੇ ਜੋ ਉਹਨੂੰ ਪ੍ਰਧਾਨ ਨੂੰ ਤੇ ਗ੍ਰੰਥੀ ਸਿੰਘ ਨੂੰ ਸਵਾਲ ਜਵਾਬ ਪੁੱਛੇ ਤੇ ਇਹ ਆਪਣੀ ਮਾਫੀ ਚਲੋ ਇਹਨਾਂ ਨੇ ਮੰਨੀ ਹੈ ਵੀ ਗਲਤੀ ਹੋਈ ਹੈ ਸਾਡੇ ਤੋਂ ਜੀ, ਪਰ ਪਿੰਡ ਦੇ ਨਾ ਕੁਝ 40-50 ਬੰਦੇ ਨੇ ਜੀ ਜਿਹੜੇ ਸਾਡੇ ਪਿੱਛੇ ਨਾ ਹੱਥ ਧੋ ਕੇ ਪੈ ਗਏ ਨੇ ਕਿ ਵੀ ਤੁਸੀਂ ਸਾਡੇ ਐਂ ਕੀਤਾ, ਐਂ ਕੀਤਾ। ਬਲਕਿ ਸਾਡੀ ਉਹਨਾਂ ਨਾਲ ਤਾਂ ਕੋਈ ਮਨਸਾ ਨਹੀਂ ਸੀਗੀ, ਸਾਡੀ ਤਾਂ ਗੁਰੂ ਘਰ ਨਾਲ ਸੀਗੀ ਵੀ ਗੁਰੂ ਘਰ ਦੇ ਵਿੱਚ ਜਗਰਾਤਾ ਨਹੀਂ ਹੋ ਸਕਦਾ, ਨਾਚ ਨਹੀਂ ਹੋ ਸਕਦਾ ਜੀ। ਤੇ ਹੁਣ ਉਹ ਬੰਦੇ ਸਾਡੀ ਜਾਨ ਦੇ ਪਿੱਛੇ ਪੈ ਗਏ ਆ ਬਾਬਾ ਜੀ, ਤੇ ਸਾਨੂੰ ਨਾ ਧਮਕੀਆਂ ਦੇ ਰਹੇ ਨੇ ਜੀ ਫੋਨ ਕਰਕੇ। ਤੇ ਆਹ ਰਿਕਾਰਡਿੰਗ ਹੈ ਬਾਬਾ ਜੀ, ਇੱਕ ਵਾਰ ਸੁਣ ਲਓ ਸਾਰੀ ਸੰਗਤ ਜੀ।
लाडी बोल रहा भाई?
कौन भाई?
कृष्ण बोल रहा हूँ, कृष्ण।
कृष्ण कौन भाई?
सैनियों में थे।
अच्छा, बोलो भाई।
अरे भाई, लाडी बोल रहा है ना?
हाँ हाँ, बोलो बोलो।
आइए भाई एक बार, कहाँ तो?
क्या बात थी भाई?
भाई, बात तो ये आगे वो जो तू बताएंगे ना क्या बात थी, कहाँ तो?
बात तो बताओ क्या है भाई?
भाई, बात तो मैं तन्ने मिल के बताऊंगा ना।
बात बताओ ना भाई, क्या?
तो है कहाँ, मेरे तो यूं बता दे बस।
मैं तो बाहर आया हूँ भाई।
बाहर कहाँ रहा? कब तक रहेगा बाहर?
हैं?
कब तक रहेगा बाहर?
नहीं, कौन बोल रहा है तू?
अरे मैं तो कृष्ण बोल रहा हूँ, तेरे समझ में नहीं आंदा एक बार मैं?
नहीं।
बार बार पूछने लग रहा, कौन बोल रहा, कौन?
ਤੇ ਇਹ ਸਾਡੇ ਪਿੱਛੇ ਹੱਥ ਧੋ ਕੇ ਪੈ ਗਏ ਜੀ। ਕਿਰਸ਼ਨ ਸੈਣੀ ਹੈ, ਸਾਨੂੰ ਜਾਨੋਂ ਮਾਰਨ ਦੀ ਧਮਕੀਆਂ ਦੇ ਰਿਹਾ ਹੈ ਜੀ। ਤੇ ਸਾਡੇ ਘਰ ਤੇ ਜਾ ਕੇ ਇਹਨਾਂ ਨੇ 50 ਬੰਦਿਆਂ ਨੇ, 30, 40, 50 ਬੰਦੇ ਨੇ ਜੀ, ਇਹਨਾਂ ਨੇ ਅਟੈਕ ਕੀਤਾ ਜੀ ਸਾਡੇ ਘਰ ਤੇ। ਤੇ ਮੇਰੀ ਸਾਰੇ ਜਥੇਦਾਰਾਂ ਨੂੰ ਅਪੀਲ ਆ ਜੀ, ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਸਾਡੇ ਨਾਲ ਖਲੋਇਆ ਜਾਏ। ਹੁਣ ਅਸੀਂ ਗੁਰੂ ਦੀ ਜਿੱਥੇ ਗੱਲ ਹੋਈ, ਅਸੀਂ ਉੱਥੇ ਅੜ ਕੇ ਖੜੇ ਹੋਏ ਹਾਂ ਜੀ। ਸਾਡੇ ਗੁਰੂ ਦੀ ਬੇਅਦਬੀ ਕੀਤੀ ਆ ਇਹਨਾਂ ਨੇ ਜੀ, ਉੱਥੇ ਗੁਰੂ ਘਰ ਦੇ ਵਿੱਚ ਨਚਾਰ ਨਚਾ ਕੇ ਜੀ। ਸਾਡੀ ਹੱਥ ਜੋੜ ਕੇ ਬੇਨਤੀ ਆ ਜੀ ਸਾਰੀ ਸੰਗਤ ਨੂੰ ਬਈ ਇਸ ਵੀਡੀਓ ਨੂੰ ਵੱਧ ਤੋਂ ਵੱਧ ਵਾਇਰਲ ਕੀਤਾ ਜਾਵੇ ਤੇ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।